ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ 2 ਤੋਕੜਾ ਗੱਭਣਾਂ ਚੈੱਕ ਪਾਸੇ ਤੇ 2 ਬੱਚੇ ਤੋਂ ਬਿਨਾਂ ਹੀ ਆ। ਇੱਕ ਆ ਬੂਰੀ ਝੋਟੀ ਵੀ ਤੁਹਾਨੂੰ ਕਾਫੀ ਖੂਬਸੂਰਤ ਤੁਹਾਨੂੰ ਦਿਖਾਉਣੀ ਹੈ ਤੇ ਇੱਕ ਝੋਟੀ ਆ ਵੀ, ਸਾਰੀਆਂ ਸੋਹਣੀਆਂ ਝੋਟੀਆਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਤਾਜੀ ਸੂਈ ਗਾਂ ਤੁਹਾਨੂੰ ਐਂਡ ਤੇ ਦਿਖਾਵਾਂਗੇ। ਨੋਰਮਲ ਰੇਟ 'ਚ ਇਹ ਵੀ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਜੀ।
ਵਧੀਆ ਚਾਹੀਦਾ, ਪਰ ਤੜਕੇ ਮਾਰਤਾ ਮੋਰਚਾ ਅੱਜ।
ਐਰ ਕੇ ਅਸੀਂ ਕਿਹਾ ਟਾਈਮ ਨਾਲ ਪਹੁੰਚੀਏ ਤੁਹਾਡੇ ਕੋਲ।
ਚਲੋ ਚੰਗਾ ਕੀਤਾ ਜੀ।
ਵੇਖ ਗਿਆ ਮਾਲ ਉਹਦੇ ਨਾਲ ਫਿਰ?
ਹਾਂਜੀ, ਉਦਣ ਵਾਲਾ ਭਾਜੀ ਇੱਕ ਦੋ ਕੁ ਫੋਨ ਆ ਜਾਂਦੇ ਰੋਜ਼ ਦੇ ਅਜੇ ਵੀ।
ਅੱਛਾ, ਠੀਕ ਠੀਕ ਹੈ।
ਹਾਂ, ਤੇ ਵੇਖ ਗਿਆ ਸੀ ਮਾਲ।
ਠੀਕ ਹੈ, ਤੇ ਅੱਜ ਫਿਰ ਲਾਈਨ ਲਾ ਤੇ ਝੋਟੀਆਂ ਦੀ ਪੂਰੀ ਫਿਰ।
ਹਾਂਜੀ, ਲੈਣ ਲਾਤੀ ਅੱਜ, ਨਾਗਾ ਪਾਤਾ, ਮੈਂ ਕਿਹਾ ਕਰ ਦਈਏ ਪੂਰਾ।
ਆਹੋ, ਇੱਕ ਤੁਸੀਂ ਛੁੱਟੀ ਕਰ ਲਈ ਵਿੱਚ ਤੇ।
ਹਾਂਜੀ, ਛੁੱਟੀ ਕਰਤੀ ਸੀ। ਹਾਂਜੀ,
ਠੀਕ, ਤੇ ਦੋ ਵੀਡੀਓ ਦਾ ਮਾਲਿਕ ਕੇ ਵੀਡੀਓ 'ਚ ਹੀ ਪਾ ਦੇਣਾ ਕਿ।
ਇੱਕੇ ਵੀਡੀਓ 'ਚ ਪਾਤਾ ਜੀ ਅੱਜ।
ਠੀਕ ਹੈ, ਤੇ ਨਾਮ ਦੱਸ ਦੇ ਕਰੀ ਫਿਰ ਆਪਣਾ।
ਹਾਂਜੀ, ਨਾ ਭਾਜੀ ਡਿਪਟੀ ਜੇ, ਪਿੰਡ ਚੱਕ ਮਿਸ਼ਰੀ ਖਾਂ ਜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9781984725।
ਠੀਕ ਹੈ, ਲੋਪੋ ਕੇ ਚਗਾਵੇਂ ਦੇ ਬਿਲਕੁਲ ਨਾਲ ਹੀ ਹੈ ਨਾ।
ਲਾਗੇ ਲੋਪੋ ਵਿੱਚ ਕੰਮ ਭਾਜੀ ਪੈਂਦਾ ਜੀ। ਕਈ ਵੀਰ ਪੁੱਛਦੇ ਰਹਿੰਦੇ ਮੁੜ ਕੇ।
ਠੀਕ ਆ, ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਤੋਂ ਕਰ ਲਓ ਸਵਾਲ। ਇਹ ਭਾਜੀ 6.5 ਮਹੀਨੇ ਚੈੱਕ ਪਾਸ ਜੇ।
ਅੱਛਾ
ਹਾਂਜੀ, ਤੇ 2 ਕਿਲੋ ਮੰਨ ਲਓ ਘਰ ਵਾਲਿਆਂ ਦੇ ਦੁੱਧ ਦਿੰਦੀ ਆ, ਤੇ ਆਪਾਂ ਨਹੀਂ ਜੇ ਚੋਈ, ਇਸ ਤਰ੍ਹਾਂ ਲੈਂਦੀ ਆਪਾਂ, ਬਾਕੀ ਠੰਡੀ ਧੀਰੀ ਜੇ।
ਅੱਛਾ ਅੱਛਾ, ਠੀਕ ਆ,
ਹਾਂਜੀ, ਥਣ ਬਾਕੀ ਪਾਸ ਕਰਾ ਦੂਗੀ।
ਥਣ ਪਾਸ ਕਰਾ ਦੂਗੀ ਹਨਾ।
ਇਹ ਭਾਜੀ ਮੰਨ ਲਓ ਮੱਝ ਮੰਨ ਲਓ ਇਸ ਤਰ੍ਹਾਂ ਹੀ ਦੇ ਦੇਣੀ, ਸਾਵੇਂ ਪੱਲੇ ਦੇ ਦੇਣੀ ਅੱਜ, ਸਾਵੇਂ ਪੱਲੇ ਦੇ ਦੇਣੀ ਭਾਜੀ।
ਅੱਛਾ
ਇਹ ਜਾਨ ਛਡਾਈ ਮੈਂ ਇਹਦੀ, ਐ ਭਾਜੀ ਨਵਾਈ ਨਵੋਈ ਮੈਂ ਪਰਸੋਂ ਦੀ ਲਿਆਂਦੀ ਜੀ, ਪੂਰੀ ਸੇਵਾ ਇਹਦੀ ਕੀਤੀ ਹੈ।
ਅੱਛਾ, ਠੀਕ ਠੀਕ
ਬਹੁਤੇ ਆਲਣੇ ਜਤਾੜੀ ਇੰਨਾ ਕੁ ਥਾਂ ਸੀ, ਨਾ ਇਹਦੇ ਕੋਲ ਬੈਠਾ ਜਾਂਦਾ ਨਾ ਖਲੋਤਾ ਜਾਂਦਾ ਸੀ ਭਾਜੀ ਮੱਝ ਕੋਲ।
ਠੀਕ ਹੈ। ਅੱਛਾ
ਹਾਂਜੀ, ਮੂੰਹੋਂ ਮੰਗੇ ਭਾਜੀ ਪੈਸੇ ਦੇਤੇ ਮੱਝ ਦੇ, ਤੇ ਇਸ ਤਰ੍ਹਾਂ ਆਪਾਂ ਦੇ ਦੇਣੀ, ਕੋਈ ਨਫਾ ਨਹੀਂ ਲੈਣਾ ਇਹਦੇ ਵਿੱਚੋਂ।
ਅੱਛਾ, ਠੀਕ ਹੈ। ਬਾਕੀ ਇਹ ਹੈ ਕਿ ਸਾਂਭ ਕਰ ਲਏ ਕੋਈ।
ਹਾਂ, ਬਾਕੀ ਥਾਣ ਵੇਖੋ, ਮੈਂ ਇੱਧਰ ਕੋ ਥਾਣ ਐ ਕਿੱਲੀਆਂ ਵਰਗੇ ਆ।
ਇੱਕ ਵਿੱਚ ਛਾਂਗ ਜੀ ਲੱਗੀ ਜੇ।
ਉਹ ਭਾਜੀ ਲੱਗੀ ਆ, ਉਹ ਚੋਂ ਨੀ ਕੱਖ ਵੀ ਆਉਂਦਾ, ਇੱਕ ਧਾਰ ਆਊਗੀ ਸਿਰਫ।
ਠੀਕ ਆ,
ਹਾਂ, ਇੱਕ ਦੋ ਦੋ ਧਾਰਾਂ ਹੀ ਹੁੰਦੀਆਂ।
ਇੱਕ ਵਾਰੀ ਦਿਖਾ ਦਈਏ ਤੁਹਾਨੂੰ ਇੱਧਰ।
ਦਿਖਾ ਦੋ, ਦਿਖਾ ਦੋ ਇੱਕ ਵਾਰੀ।
ਆਹ ਦੇਖ ਸਕਦੇ ਜੀ, ਉਹ ਵੱਖਰੀ ਆ, ਸੈਂਟਰ 'ਚ ਆ।
ਉਹ ਵੱਖਰੀ ਜੀ ਆ। ਹਾਂਜੀ, ਸੈਂਟਰ ਭਾਜੀ।
ਲਿਆ ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਦੂਜੇ ਸੂਬੇ ਝੋਟੀ ਸੂਣੀ ਜੀ, ਥੋੜੀ ਜਿਹੀ ਲਿੱਸ ਜਿਹਾ, ਤੁਹਾਨੂੰ ਪਤਾ ਸਾਂਭੀ ਨਹੀਂ ਆ ਤੇ ਬਹੁਤੀ ਮਾਰ ਝੋਟੀ ਫਿਰ।
ਅੱਛਾ, ਹਾਂਜੀ, ਇਹ ਆ ਕਿ ਕੋਈ ਚਲੋ ਸਾਂਭ ਕਰ ਲੂਗਾ।
ਆਹ ਵੇਲਾ ਸਿੰਗੀ ਕਿਸ ਤਰ੍ਹਾਂ ਦੀ ਲੱਗੀ।
ਤੋਰ ਦੋ ਇੱਕ ਵਾਰੀ ਇਹਨੂੰ।
ਹਾਂਜੀ,
6.5 ਮਹੀਨੇ ਦੀ ਗੱਭਣ ਦੱਸਦੇ ਆ।
ਆ ਜਾ ਆ ਜਾ ਆ। ਡਰਦੀ ਹੈ ਥੋੜਾ ਜਿਹਾ ਭਾਜੀ, ਡਰਦੀ ਹੈ।
ਥੋੜਾ ਡਰਦੀ ਡਰਦੀ ਜੀ ਆ।
ਡਰਦੀ ਭਾਜੀ, ਤੋਰਾ ਤਾਰਾ ਬੜਾ ਮਹੀਂ ਦਾ।
ਠੀਕ ਆ।
ਆ ਵੇਖ ਲਓ ਭਾਵੇਂ ਅੰਦਰ ਨੂੰ ਭਾਜੀ।
ਉਸ ਤਰ੍ਹਾਂ ਥੋੜਾ ਡਰਦੀ ਆ, ਤਰ੍ਹਾਂ ਇਹ ਕਿ ਚਲੋ ਕੱਦ ਕਾਠ ਵੀ ਠੀਕ ਆ, ਪਰ ਹੈਗੀ ਸਰੀਰੋਂ ਲਿੱਸੀ ਆ।
ਬਾਕੀ ਕਾਗਜ਼ ਵਰਗਾ ਪਿੰਡਾ ਮਹੀਂ ਦਾ।
ਠੀਕ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਭਾਜੀ ਇਹ 42 ਦੀ ਲਈ ਤੇ 42 ਦੀ ਦੇਣੀ ਆ।
ਅੱਛਾ, 42,000 ਦੀ ਦੇ।
ਹਾਂਜੀ, ਤੇ ਚੈੱਕ ਕੋਈ ਆਪਣੀ ਕਰਾ ਲੇ।
ਅੱਛਾ।
ਅਸੀਂ ਮੰਨ ਲਓ ਉੱਥੇ ਡਾਕਟਰ ਸੱਦ ਕੇ ਤੇ ਆਪਣੀ ਚੈੱਕ ਕਰਾ ਕੇ ਠੰਡਾ ਟੀਕਾ ਕਰਾ ਲਿਆ ਜੀ।
ਅੱਛਾ, ਚੈੱਕ ਕੋਈ ਆਪਣੀ ਕਰਾ ਕੇ ਖੜੇ ਹਨਾ?
ਇੱਥੋਂ ਕੋਈ ਕਰਾ, 2 ਦਿਨਾਂ ਦੀ ਸਾਡੀ ਗਰੰਟੀ ਆ।
2 ਦਿਨਾਂ 'ਚ ਚੈੱਕ ਕਰਾ ਲਿਆ ਕੋਈ ਜੋ।
ਹਾਂ, ਚੈੱਕ ਕਰਾ ਕੇ ਦੱਸ ਦੇ, ਨੁਕਸਾਨ ਹੋ ਗਿਆ ਤੁਹਾਨੂੰ ਪਤਾ ਗਰਮੀ ਆਉਂਦੀ ਭਾਜੀ ਗਾਂ, ਤੇ ਸਾਨੂੰ ਦੱਸ ਦੇ ਮੱਝ ਖਾਲੀ ਹੋਵੇ ਤੇ ਸਾਡੇ 2 ਦਿਨਾਂ 'ਚ ਘਰੇ ਵਾੜਦੇ ਸਾਡੇ ਤੇ ਆਪਣੇ ਪੈਸੇ ਲੈ ਲੇ।
ਹਾਂਜੀ ਹਾਂਜੀ। ਠੀਕ ਠੀਕ ਹੈ।
ਤੇ ਜੇ ਸੂਣ ਵਾਲੀ ਹੋਵੇ ਤੇ ਅਗਲੇ ਦਾ ਬੰਦਾ ਸੇਵਾ ਕਰੇ ਆਪਣੀ।
ਠੀਕ ਹੈ ਜੀ। ਠੀਕ ਆ।
ਹਾਂਜੀ, ਆਹ
ਹੁਣ ਆ ਜਿਹੜੀ ਇਹ ਬੱਚੇ ਤੋਂ ਬਿਨਾਂ ਇੱਕ ਤੋਕੜ ਗੱਭਣ ਹੋ ਰਿਹਾ, ਉਹ ਤੁਹਾਨੂੰ ਬਾਅਦ ਚੋਂ ਦਿਖਾਉਂਦੇ ਆ। ਆਹ ਵਾਲੀ ਇੱਕ ਤੋਕੜ ਗੱਭਣ ਇਹ ਉਤਰਾ ਹੀ ਹੈ ਜਿਹੜੀ।
ਇਹ ਭਾਜੀ ਠੰਡੀ ਬੜੀ ਝੋਟੀ, ਇਧਰ ਰੱਖੋ, ਇਧਰ ਰੱਖੋ।
ਠੀਕ ਆ।
ਕੋਈ ਪਹਾੜਾ ਨਹੀਂ ਪਾਉਣਾ ਮੈਂ ਇਹਨੂੰ, ਕੋਈ ਟੀਕਾ ਨਹੀਂ ਲਾਉਣਾ।
ਤੇ ਬਿਲਕੁਲ ਛੋਟਾ ਸਿੰਗ, ਸਿੰਗ ਦੇਖ ਸਕਦੇ ਜੇ।
ਸਿੰਗੀ ਵੇਖੋ ਇਹਦੀ, ਜਿਵੇਂ ਇਧਰ ਇਹ ਮਿੱਟੀ ਦੀ ਬਣਾਈ ਹੋਈ ਜਿਵੇਂ ਐ ਮੋੜ ਕੇ ਵੇਖੋ।
ਠੀਕ ਆ। ਬੜਾ ਸੋਹਣਾ ਗਲਾਈ ਚ ਸਿੰਗ ਆ ਜਿਹੜਾ ਇਹਦਾ।
ਹਾਂ, ਰਿੰਗ ਬਣਿਆ ਤੇ ਦੂਜਾ ਸੂਆ ਜੇ।
ਠੀਕ ਆ। ਦੂਸਰਾ ਸੂਆ ਹੈ। ਤੇ ਦੁੱਧ ਕਿੰਨਾ ਜਿਹਦੇ ਕੋਲ?
ਦੁੱਧ 8 ਲੀਟਰ ਆ, 7 ਲੀਟਰਾਂ ਨਾਲ ਕੋਈ ਸੌਦਾ ਕਰ ਲਈ।
ਪੱਕਾ ਦੁੱਧ ਜਿਹੜਾ ਹੈਗਾ ਵਾ।
ਪੱਕਾ ਪੱਕਾ, ਕੋਈ ਭੂਰ ਹੋਵੇ, ਕੋਈ ਛੱਟਾ ਹੋਵੇ, ਕੱਖ ਨਹੀਂ ਹੈਗਾ ਮਹਿੰਦਾ, ਐ ਵਧੀਆ ਜੀ। ਤੇ 2 ਮਹੀਨਿਆਂ ਦੀ ਮੈਂ ਸੂਈ ਜੀ, ਜ਼ਿਆਦੇ ਚਿਰ ਦੀ ਨਹੀਂ ਸੂਈ।
ਬਾਕੀ ਆਹ ਦੇਖ ਸਕਦੇ। ਅੱਛਾ, 2 ਮਹੀਨੇ ਤੇ ਆਹ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਤੋਰੋ ਹਾਂ ਵੀਰ ਜੀ ਇੱਕ ਰੀਲ ਨਾਲ।
ਹੈਂ ਆ ਬਾਈ,
ਲੈ ਜਾਓ ਵੀਰ ਜੀ,
ਇਧਰ ਇੱਕ ਭਾਈ ਭਾਵੇਂ
ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ ਇੱਥੇ ਹੀ।
ਕੋਈ ਠੰਡੀ ਧੀਰੀ ਨਹੀਂ, ਗੱਲ ਨਹੀਂ ਕਹਿਣਾ ਨਹੀਂ।
ਠੀਕ ਹੈ ਜੀ। ਗਾਵਾਂ ਵਾਂਗੂ ਠੰਡੀ ਧੀਰੀ ਆ ਜਿਹੜੀ। ਬਾਕੀ ਇੱਥੇ ਆ ਕੇ ਪ੍ਰੋਪਰ ਵੇਖ ਚਾਖ ਕੇ ਖੜਿਆ ਕਰੋ ਚੰਗੀ ਤਰ੍ਹਾਂ, ਕੱਦ ਕਾਠ ਦਾ, ਦੁੱਧ ਦੁੱਧ ਦਾ ਪਤਾ ਲੱਗ ਜਾਂਦਾ, ਧਾਰਾਂ ਧੁਰਾਂ ਦਾ।
ਇਹ ਭਾਜੀ 2 ਮਹੀਨੇ ਸਾਰੀ ਮੈਂ ਸੂਈ ਆ, ਜ਼ਿਆਦੇ ਚਿਰ ਦੀ ਨਹੀਂ ਸੂਈ।
ਠੀਕ ਆ। ਤੇ
ਤੇ ਦੁੱਧ ਹੁਣ ਵੀ 8 ਕਿਲੋ ਹੋਊਗਾ, ਪਰ 7 ਕਿਲੋ ਨਾਲ ਦੇਣੀ ਆ। ਵੇਲੋ ਚੱਡਾ ਚੋਟਾ ਕਿੱਡਾ ਸਾਫ ਜੀ।
ਥਣ ਥਣ ਓਕੇ ਸਾਰੇ?
ਓਕੇ ਭਾਜੀ ਓਕੇ, ਕੋਈ ਭੂਰ ਨਹੀਂ ਹੈਗਾ, ਕੋਈ ਛੱਟਾ ਨਹੀਂ ਹੈਗਾ ਜੀ।
ਤੇ ਮੁੱਲ ਇਹਦਾ?
ਇਹਦਾ ਭਾਜੀ ਮੁੱਲ ਹੈਗਾ ਜੇ, ਕਰ ਲਈਏ 62,000।
ਨਹੀਂ, ਜਾਇਜ਼ ਜਿਹਾ ਕਰੀਏ, ਜੈਸ ਨਾ ਕਰ ਦਿਓ ਫਿਰ।
ਤੁਸੀਂ ਦੱਸ ਦਿਓ ਬਾਕੀ ਅੱਜ ਕਰ ਲਓ ਮਾਣ। 52,000 ਦੀ ਝੋਟੀ ਦੇ ਦਾਂਗੇ, 52,000 ਦੀ ਝੋਟੀ ਦੇ ਦਾਂਗੇ।
ਅੱਛਾ, 52,000 ਦੀ। ਠੀਕ ਆ।
ਬਾਕੀ ਮਾਨ ਤਾਨ ਕਰ ਦਾਂਗੇ, ਕੋਈ ਗੱਲ ਨੀ, ਕੋਈ ਫੋਨ ਲਾਊ।
ਠੀਕ ਆ। ਤੇ ਹੁਣ ਆ ਬੂਰੀ ਝੋਟੀ ਆ, ਕਾਫੀ ਖੂਬਸੂਰਤ ਆ ਤੇ ਕੱਦ ਕਾਠ 'ਚ ਵੀ ਉੱਚੀ ਆ।
ਇਹ ਭਾਜੀ ਇੱਥੋਂ ਆਪਣੇ ਲਾਗੋਂ ਲਈ ਜੇ।
ਅੱਛਾ।
ਇਹ ਨਾ ਬੱਚੇ ਕੁੱਤਾ ਖਾ ਗਏ ਇਹਦੇ।
ਅੱਛਾ।
ਇਹ ਸਾਰੇ ਮਹੀਨਾ ਤੋਂ ਅੰਦਰ ਹੀ ਆ ਮੈਂ ਸੂਈ ਨੂੰ।
ਅੱਛਾ।
ਤੇ ਦੁੱਧ ਭਾਜੀ ਇਹਦੇ ਕੋਲ ਹੈਗਾ ਸੀ 12 ਲੀਟਰ ਹੀ ਦੁੱਧ।
ਅੱਛਾ।
ਤੇ ਮੇਰੇ ਕੋਲ ਭਾਜੀ ਦੁੱਧ ਘਟਾ ਗਈ, ਮੇਰੇ ਕੋਲ ਡੰਗਰ ਆਏ ਰਾਏ ਕੱਲ ਪਰਸੋਂ ਦੇ ਕੀਤੇ ਇਕੱਠੇ, ਇਹ ਵਾਹਵਾ ਦਿਨਾਂ ਦੀ ਆਈ ਜੀ।
ਅੱਛਾ। ਅੱਛਾ।
ਤੇ ਉਹ ਗੱਲ ਵੀ ਦੁੱਧ ਸੁਕਾ ਗਈ ਰਿੰਗ ਡਿੰਗ। ਹੁਣ ਦੁੱਧ ਇਹਦੇ ਕੋਲ 7 ਕਿਲੋ ਹੋਊਗਾ ਤੇ ਟੀਕਾ ਲਵਾਉਂਦੀ ਜੀ।
ਅੱਛਾ। ਅੱਛਾ।
ਹਾਂ, ਇੱਕ ਟਾਈਮ ਟੀਕਾ ਲਵਾਉਂਦੀ ਜੀ, ਇੱਕ ਟਾਈਮ ਪਹਾੜੇ ਤੇ ਲੈਂਦੀ ਜੀ।
ਇੱਕ ਟਾਈਮ ਇੱਥੇ ਪਹਾੜੇ ਤੇ ਮਿਲਣ ਤੇ ਇੱਕ ਟਾਈਮ ਟੀਕਾ ਲਵਾਉਂਦੀ, ਦੁੱਧ 7 ਕਿਲੋ ਜਿਹੜਾ ਕਿ।
ਉਹ ਉੱਥੇ ਭਾਜੀ ਦੋਵੇਂ ਟਾਈਮ ਚੋ ਕੇ ਲੈਂਦੀ ਪਹਾੜੇ ਦੇ ਉੱਤੇ।
ਅੱਛਾ।
ਦੁੱਧ ਵੀ ਮੰਨ ਲਓ 10 ਕਿਲੋਆਂ ਤੋਂ ਬਾਹਰ ਹੀ।
ਅੱਛਾ।
ਭਾਵੇਂ ਕੋਈ ਮੰਨੇ ਭਾਵੇਂ ਨਾ ਮੰਨੇ। ਬਾਕੀ ਇੱਕ ਦੋ ਦਿਨ ਹੁਣ ਦੇਰ ਰੱਖ ਗਈ ਮੱਝ, ਰਹਿ ਗਈ ਤੇ ਦੁੱਧ ਮੈਂ ਫੇਰ ਕਰ ਦੂੰਗਾ ਥੱਲੇ।
ਠੀਕ ਹੈ। ਠੀਕ ਆ।
ਬਾਕੀ ਹੁਣ ਕਿਸੇ ਨੂੰ ਚੰਗੀ ਲੱਗਦੀ ਕੋਈ ਗੱਲ ਨਹੀਂ, ਫੋਨ ਲਾ ਲੇ।
ਤੋਰੋ ਹੈ ਕਰੀ ਨੂੰ।
ਹਾਂ, ਹੁਣ ਤਾਂ ਆਪਾਂ ਦੇ ਦੇਣੀ ਮਤਲਬ।
ਆ ਥਣਾ ਦਾ ਸਾਈਜ਼ ਗੈਪ ਇਹਦਾ ਦੇਖ ਸਕਦੇ ਚੰਗਾ ਆ।
ਇੱਧਰ ਆ ਪੁੱਤ। ਗੋਰੀ ਨੀਲੀ ਆ ਵੀ ਭਾਜੀ।
ਬਾਕੀ ਸੋਹਣੀ ਝੋਟੀ ਆ। ਕੱਦ ਕਾਠ ਬੋਡੀ weight ਵੀ ਜਿਹੜਾ ਇਹਦਾ ਠੀਕ ਹੈ। ਬਾਕੀ ਅਜੇ ਸਵੇਰੋਂ ਸਵੇਰ ਦਾ ਟਾਈਮ ਹੈ, ਅਜੇ ਪਸ਼ੂ ਪੂਰੇ ਰੱਜੇ ਵੀ ਨਹੀਂ।
ਤੇ ਗੁਰੂ ਨਾਨਕ ਮਹਾਰਾਜ ਕਹਿੰਦੇ ਤੁਸੀਂ ਵੀ ਨਾਮ ਦੀ ਚੱਕੀ ਚਲਾਓ। ਜਦੋਂ ਸਾਰਿਆਂ ਨੇ ਵਾਹਿਗੁਰੂ
ਬਾਕੀ ਕੋਈ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ ਖੜੇ, ਜਿਹੜਾ ਕੋਈ ਨਹੀਂ ਵੀ ਵੀਰ ਆ ਸਕਦਾ ਵੀਡੀਓ ਕਾਲ ਤੇ ਚਵਾ ਲੇ।
ਇਹਦੀ ਭਾਜੀ ਮੈਂ ਵੇਲੇ ਕੋਈ ਤਿਆਰੀ ਨਹੀਂ ਕੀਤੀ, ਕੋਈ ਝੱਬੂ ਨਹੀਂ ਇਹਨੂੰ ਪਾਇਆ, ਕਿਉਂਕਿ ਭਾਜੀ ਦੁੱਧ ਵਾਹਵਾ ਚੋ ਕੇ ਲਿਆਂਦਾ ਝੋਟੀ ਥੱਲੇ, ਤੇ ਹੁਣ ਥੋੜਾ ਦੁੱਧ ਮੰਨ ਲਓ ਘਟਾ ਗਈ ਆ, ਤੇ ਮੇਰਾ ਇਰਾਦਾ ਵੀ ਚੱਲ ਦਿਲ ਦੂਰ ਰੱਖਦੇ, ਚੱਲ ਫੇਰ ਪਾ ਦਿੰਦੇ ਵੀਡੀਓ ਦੇ ਉੱਤੇ।
ਠੀਕ ਆ। ਠੀਕ ਆ। ਹਾਂਜੀ। ਠੀਕ ਆ।
ਮੈਂ ਚੱਲ ਕੋਈ ਗੱਲ ਨਹੀਂ, ਵਿਊ ਤੇ ਵੇਚ ਦੇਵਾਂਗੇ।
ਤੇ ਇਹਦਾ ਮੁੱਲ?
ਇਹਦਾ ਭਾਜੀ ਮੁੱਲ ਫੋਨ ਤੇ ਨਾ ਕਰੀਏ ਕਿ ਦੱਸ ਹੀ ਦਈਏ?
ਇਹਦਾ ਫੋਨ ਦੱਸ ਦੋਗੇ ਫੋਨ ਤੇ ਕੀ ਕਰਨਾ ਜੀ?
ਅੱਜ ਤੇ ਭਾਜੀ ਬਰਾਬਰ ਹੀ ਦੇ ਦਾਂਗੇ, ਪਰ 62 ਦੀ ਭਾਜੀ ਆਪ ਲਈ ਮੈਂ।
ਅੱਛਾ, 52,000 ਦੇ। ਅੱਛਾ।
ਹਾਂਜੀ, 60 ਤੋਂ 62 ਦੀ ਆਪ ਲਈ ਜੀ।
ਠੀਕ ਆ।
ਹੁਣ 52 ਦੇ ਦਾਂਗੇ, ਪੂਰੇ 50 ਦੀ ਦੇ ਦਾਂਗੇ ਝੋਟੀ।
ਠੀਕ ਆ।
ਹਾਂ, 50-50 ਹਜ਼ਾਰ ਦੀ ਭਾਵੇਂ ਕੋਈ ਆਹ ਲੈ ਜੇ ਭਾਵੇਂ ਕੋਈ ਆਹ ਲੈ ਜੇ।
50-50 ਹਜ਼ਾਰ ਦੀਆਂ ਜਿਹੜੀਆਂ ਕਹਿੰਦੇ ਕਿ ਦੇ ਦਾਂਗੇ।
ਹਾਂ, ਆਹ ਦੇ ਦਾਂਗੇ ਭਾਜੀ। ਬਾਕੀ ਭਾਜੀ ਜ਼ਿਆਦਾ ਨਹੀਂ ਇਹਦੇ ਵਿੱਚ ਹੋਣਾ, ਕਿਉਂਕਿ ਆਪ ਲਈ ਸੀ ਮਹਿੰਗੀ, ਟੀਕਾ ਲਾ ਕੇ ਹਿਲਦੀ ਨਹੀਂ ਜਮੀ।
ਅੱਛਾ।
ਹਾਂਜੀ, ਆਹ ਵਿਖਾਓ ਮਹੀਂ ਵੇਖੋ,
ਤੇ ਤੋਕੜ ਗੱਭਣ ਵੀ ਮੱਝ ਜਿਹੜੀ ਪੂਰੀ ਸਾਂਭੀ ਸੁੰਭੀ ਆ ਜਿਹੜੀ ਇਹ ਵੀ।
ਆਹ ਭਾਜੀ ਨਾੜਾਂ ਨੂੜਾਂ ਵਿਖਾਓ ਇਹਦੀਆਂ ਥਣਾਂ ਦੀਆਂ।
ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਹੈ। ਤੇ ਇਹ ਵੀ ਛੋਟੇ ਸਿੰਗ ਦੀ ਆ।
ਇਹ ਭਾਜੀ ਸਿੰਘ ਇਹ ਯਾਰ ਕਿ ਤੀਜਾ ਸੂਆ ਸੂਣੀ ਜੇ ਮਹੀਂ, ਤੇ 20-22 ਕਿਲੋ ਦੁੱਧ ਮਤਲਬ ਮਾਲਕ ਆ ਮਹੀਂ।
ਠੀਕ ਆ। ਅੱਛਾ।
ਬਾਕੀ ਵੀਰਾਂ ਨੇ ਆਪੇ ਵੇਖ ਲੈਣੀ ਆ। ਹੁਣ ਮੌਕੇ ਦੁੱਧ 9 ਕਿਲੋ ਹੀ, ਤੇ ਹੁਣ ਮੇਰੇ ਕੋਲ ਥੋੜਾ ਘਟਾ ਗਈ ਜੇ, ਮਤਲਬ ਮਿਲਦੀ ਵਧੀਆ ਪਹਾੜੇ ਦਿੱਤੇ ਆ ਥੋੜੇ, ਮਤਲਬ ਵੰਡ ਵੁੰਡ ਘੱਟ ਡਈ ਖਾਣ।
ਅੱਛਾ। ਹੁਣ ਪੱਕਾ ਦੁੱਧ ਕਿੰਨਾ ਜੇ?
7 ਕਿਲੋ ਹੈਗਾ ਜੀ ਪੱਕਾ ਭਾਜੀ, ਪੱਕਾ ਆ ਗਏ।
ਪੱਕਾ ਦੁੱਧ ਹੈਗਾ ਏ।
ਇਹ ਵੀ ਠੰਡੀ ਧੀਰੀ, ਪਹਾੜਾ ਪਾਉਣਾ ਤੇ ਕਿਤੇ ਵੀ ਨਹੀਂ ਜਾ ਕੇ ਹਿੱਲੂਗੀ।
ਤੇ ਕਿੰਨੇ ਚਿਰ ਦੀ ਗੱਭਣ ਜੇ?
ਇਹ 7.5 ਮਹੀਨੇ ਦੇ ਚੈੱਕ ਪਾਸ, ਚੈੱਕ ਪਾਸ।
7.5 ਮਹੀਨੇ ਚੈੱਕ ਪਾਸ ਹੈ।
ਵੇਖ ਲਓ ਮਹੀਂ ਕਿੱਡੀ ਤਗੜੀ, 7 ਲੀਟਰ ਦੁੱਧ, 9-10 ਕਿਲੋ ਹੀ, ਤੇ ਇਹ ਵੀ ਘਟਾ ਗਈ ਥੋੜਾ ਜਿਹਾ।
ਤੇ ਦੁੱਧ 7 ਲੀਟਰ। ਇਹ ਆ ਕਿ ਇਹ ਚੰਗੀ ਸਾਂਭ ਵਾਲੇ ਘਰੋਂ ਆਈ ਹੈ, ਕਿਸੇ ਵੀਰ ਨੇ ਸਾਂਭੀ ਚੰਗੀ ਰੀਝ ਨਾਲ ਆਵਾ ਇਹ ਵੀ।
ਆ ਲੇਵਾ ਵੇਖੋ ਭਾਈ, ਸੱਜਰਾਂ ਵਰਗਾ ਮਹੀਂ ਦਾ,
ਕਹਿਣ ਲੱਗੇ ਇਹ ਕਾਹਦੇ ਵਾਸਤੇ?
ਇਹ 7.5 ਮਹੀਨੇ ਦੀ ਗੱਭਣ ਦੱਸਦੇ ਆ।
ਕੋਈ ਚੈੱਕ ਕਰਾ ਲਿਆ ਆਪਣਾ ਵੀ।
ਲੈ ਕੇ ਆਇਆ ਪਿੰਡਰ ਤੇ ਕਿਰਪਾ ਕਰੋ। ਪਿੰਡਰ ਦੱਸ ਮਹਾਰਾਜ ਰਾਜ ਦਿਓ,
ਨਾ ਦੇਖ ਸਕਦੇ ਜੀ।
ਅਰੇ
ਕਿਉਂਕਿ ਰਾਜੇ ਨੂੰ ਰਾਜ ਹੀ ਪਿਆਰੇ ਹੁੰਦੇ। ਕੋਈ ਮੁਕਤੀ ਨਹੀਂ ਮੰਗੀ, ਕੋਈ ਨਹੀਂ ਕੀਤਾ, ਰਾਜ ਦਿਓ।
ਪੂਰੀ ਭਾਜੀ ਗੁੰਦੀ ਆ, ਮੈਂ ਕਾਗਜ਼ ਵਰਗਾ ਪਿੰਡਾ ਮਹੀਂ ਦਾ।
ਪੂਰੀ ਸਾਂਭੀ ਸੁੰਭੀ ਚੰਗੀ ਆ।
ਇਹ ਨਹੀਂ ਵੀ ਬੜੀ ਸੰਢ ਫਿੱਟੀ ਆ, ਐ ਕਾਗਜ਼ ਵਰਗਾ ਪਿੰਡਾ ਭਾਜੀ, ਐ ਮੱਖੀ ਤਿਲਕਦੀ ਮੈਂ ਤਾਂ ਉਹਦੇ ਐ ਲੇਵਾ ਲੂਵਾ ਵੇਖੋ ਕਿੱਡਾ ਸੋਹਣਾ।
ਹਾਂਜੀ ਹਾਂਜੀ। ਠੀਕ ਆ। ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਦਾ ਹੈਗਾ ਜੇ 90,000।
ਅੱਛਾ, ਤੇ ਇਹ ਕਿੰਨੇ ਦੀ ਦੇ ਦਈਏ?
ਹਾਂਜੀ। ਇਹ ਭਾਜੀ 72 ਦੀ ਝੋਟੀ ਦੇਣੀ ਆ।
72,000 ਦੀ।
72,000 ਚ ਮਾਨ ਤਾਨ ਕਰ ਦਾਂਗੇ, ਕੋਈ ਵੀਰ ਫੋਨ ਲਾਊਗਾ ਤੇ ਬਾਕੀ ਝੋਟੀ ਜਿਹੜਾ ਸਾਂਭੂ ਨਾ ਯਾਦ ਕਰੂਗਾ।
ਹਾਂਜੀ, ਠੀਕ ਹੈ।
ਵਾਹਵਾ ਮਹਿੰਗੀ ਲੈ ਕੇ ਆਏ ਅਸੀਂ, ਐਵੇਂ ਕਹਿ ਦਈਏ 2 ਲੱਖ ਦੀ ਲਿਆਏ ਆ, 1,70,000 ਦੀ ਝੋਟੀ ਉਹ ਲਿਆ ਵੀਰ ਲਿਆਏ ਸੀ।
ਅੱਛਾ ਅੱਛਾ, ਠੀਕ ਹੈ,
ਹਾਂਜੀ, ਤੇ ਬਾਕੀ ਵੀਰਾਂ ਨੇ ਆਪੇ ਵੇਖ ਲੈਣੀ, ਮੈਂ ਜਿਆਦਾ ਭਾਜੀ ਸਿਫਤ ਨਹੀਂ ਤੁਹਾਨੂੰ ਪਤਾ ਕਰਦਾ।
ਠੀਕ ਆ।
ਹਾਂ, ਆਪਾਂ ਕਿਹੜਾ ਭਾਜੀ ਨਾਲ ਗਏ ਲੈਣ।
ਹਾਂਜੀ ਹਾਂਜੀ।
ਹਾਂ, ਉਹ ਅਗਲੇ ਕਹਿੰਦੇ ਇੰਨੇ ਦੇ ਲਿਆਏ ਅਸੀਂ ਤੇ ਚੱਲ ਲਿਆਏ ਹੋਣਗੇ। ਹਾਂ ਹਾਂ, ਗਾਂ
ਤੇ ਬਾਕੀ ਚਲੋ ਹੁਣ ਇੱਕ ਗਾਂ ਰਹਿ ਗਈ ਆ, ਇਹ ਵੀ ਤੁਹਾਨੂੰ ਦਿਖਾ ਦਈਏ।
ਸਮਾਂ ਆਉਣ ਤੇ ਇਹ ਫਿਰ ਗੁਰੂ ਨਾਨਕ ਮਹਾਰਾਜ ਦੇ
ਆ ਬੱਚਾ ਜਿਹਦਾ ਮਗਰ ਇਹਦੇ ਵੱਛੀ ਆ।
ਹਾਂ ਬੱਚੀ।
ਕਾਫਰ ਵੀ
ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਇਹਨੂੰ ਭਾਜੀ 11-12 ਦਿਨ ਹੋ ਗਏ ਜੀ।
ਤੇ ਦੁੱਧ ਕਿੰਨਾ ਕਰ ਗਈ ਜੇ?
ਦੁੱਧ ਭਾਜੀ ਵਿਖਾਵੇ ਵਾਲਾ ਦੇ 17 ਲੀਟਰ ਜੀ, ਪਰ ਠੰਡਾ ਕਰਕੇ ਨੜ ਠੰਡਾ ਕਰਕੇ ਆ
ਅੱਛਾ,
ਗੁਰੂ ਅਰਜਨ ਦੇਵ
ਉਹ ਹੈਗਾ ਜੇ 14 ਲੀਟਰ।
14 ਲੀਟਰ ਦਾ ਪੱਕਾ ਦੁੱਧ।
ਮੈਂ ਨਾ ਭਾਜੀ ਇੱਥੇ ਕੋਈ ਚੋਲੂ ਦਾ ਦੁੱਧ ਵੱਧ ਆ, ਪਰ 14 ਲੀਟਰ ਹੀ ਬੰਨੀ ਲੈ ਜੀ।
ਅੱਛਾ, 14 ਲੀਟਰ ਦੁੱਧ ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ।
ਪਤਾ ਆਨਲਾਈਨ ਵੀ ਕੋਈ ਮੰਗਾਊ ਤਾਂ ਵੀ 14 ਲੀਟਰ ਆ।
ਠੀਕ ਆ,
ਹਾਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੈਗਾ।
ਤੋਰੋ ਇੱਕ ਕਰੀ ਨੂੰ ਵੀ।
ਹਾਂਜੀ,
ਬਾਕੀ ਥਣ ਇਹਦੇ ਇੱਕ ਵਾਰੀ ਲਾ ਕੇ ਤਾਂ ਦੇਖ ਸਕਦੇ, ਚੰਗੇ ਗੈਪ ਤੇ ਥਣ ਆ ਜਿਹੜੇ।
ਦੁੱਧ ਭਾਜੀ ਆਪਾਂ 2 ਕਿਲੋ ਘੱਟ ਦੱਸਿਆ ਜੇ ਗਾਂ ਥੱਲੇ, ਦੁੱਧ 14 ਕਿਲੋ ਹੀ ਆ, ਦੁੱਧ ਵਾਧੂ, ਪਰ ਮੈਂ ਘੱਟ ਦੱਸਿਆ ਜੀ।
ਠੀਕ ਆ, ਠੀਕ ਆ।
ਔਰੰਗਜ਼ੇਬ ਦਾ ਫਿਰ ਰਾਜ ਆਪਾਂ ਕਰਾਂਗੇ। ਤੇ ਮਹਾਰਾਜ ਕਹਿੰਦੇ ਅਸੀਂ ਕਾਬਲ ਤੋਂ ਕੁੱਤਾ ਘੱਲਾਂਗੇ। ਕੁੱਤਾ ਆਖਿਆ ਉਹ ਆ ਕੇ ਫਿਰ ਇਹਨਾਂ ਨੂੰ ਮਾਰੂ ਤੇ ਤੁਸੀਂ ਫਿਰ ਰਾਜ ਕਰ ਲਿਓ।
ਲੰਮੀ ਤੋਰੀਏ ਭਾਜੀ ਇਹਨੂੰ।
ਇੰਝ ਕਰਕੇ ਕਹਿੰਦੇ ਫਿਰ ਤੁਹਾਡਾ ਬੋਲਬਾਲਾ ਫਿਰ ਵਧੂ, ਫਿਰ ਸਮਾਂ ਆਵੇ ਉਦੋਂ ਸ੍ਰਿਸ਼ਟੀ ਤੇ ਫੌਜ ਦਾ ਰਾਜ ਹੋ।
ਅੱਜ ਲੈ ਆ ਵੀਰ ਜੀ।
ਮਹਾਰਾਜ ਨੇ ਇੰਝ ਵਚਨ ਕੀਤਾ। ਜਦੋਂ ਸਮਾਂ ਆਉਂਦਿਆਂ ਆਉਂਦਿਆਂ ਇਹਦਾ ਤੇਜ ਤਾਂ ਫਿਰ ਖਤਮ ਹੋ ਗਿਆ, ਕਿਉਂਕਿ ਉਹ ਸੱਤ ਪੀੜ੍ਹੀਆਂ ਵਾਲਾ ਵੀ ਸੋਹਣੇ ਸਤਿਗੁਰੂ ਜੀ ਤੇ ਉਸੇ ਵੇਲੇ ਦਰਸ਼ਨ ਕਰ ਸਕਦੇ। ਪਰ ਮਹਾਰਾਜ ਨੇ ਇਹ ਵੀ ਵਚਨ ਕੀਤਾ ਸੀ ਕਿ ਸੱਤ ਪੀੜ੍ਹੀਆਂ ਤੱਕ ਅਸੀਂ ਵਚਨ ਕੀਤਾ ਹੋਇਆ ਹੈ, ਫਿਰ ਕਰ ਲੈਣਾ ਕਰਨਾ। ਫਿਰ ਹੁਣ ਗੁਰੂ ਸਾਹਿਬ ਜੀ ਬਖਸ਼ਿਸ਼ ਕੀਤੀ, ਫਿਰ ਇਹਨਾਂ ਦਾ ਰਾਜ ਖਤਮ ਹੋਇਆ। ਕਿਉਂਕਿ
ਤੇ ਇਹਦਾ ਮੁੱਲ ਵੀਰ ਜੀ ਫਿਰ
ਇਹ ਭਾਜੀ 42 ਦੇ ਦਾਂਗੇ, ਕਰ ਦਾਂਗੇ ਛੋਟ ਛੱਪਾ, ਕੋਈ ਗੱਲ ਨਹੀਂ।
42,000 ਦੀ ਦੇ ਦੋਗੇ? ਅੱਛਾ, ਵਿੱਚ ਛੋਟ ਛਾਟ ਕਰ ਦੋਗੇ।
ਹਾਂ, ਕੋਈ ਗੱਲ ਨਹੀਂ, ਜ਼ਿਆਦਾ ਕੋਈ ਗੱਲ ਨਹੀਂ, ਕਰ ਦਾਂਗੇ ਮਾਨਤਾਨ ਥੋੜਾ ਬਹੁਤ।
ਤੇ ਉਤਰਾ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਭਾਜੀ ਇਹਨਾਂ ਕੁ ਚਵਾਈ ਜਾਊਗੀ, ਮੰਨ ਲਓ 2 ਕਿਲੋ ਵਾਜੂਗੀ, 17-18 ਕਿਲੋ ਚਵਾਈ ਜਾਊਗੀ।
ਅੱਛਾ, ਠੀਕ ਆ,
ਬਾਕੀ ਜਿੰਨਾ ਹੈਗਾ ਮੌਕੇ ਤੇ ਹੈਗਾ 14 ਲੀਟਰ ਹੈਗਾ ਜੀ, ਵਧੀਆ।
ਠੀਕ ਹੈ ਵੀਰ ਜੀ। ਬਾਕੀ ਹੋਰ ਕੁਛ ਕਹਿਣਾ ਫਿਰ?
ਬਸ ਭਾਜੀ ਜਿੰਨੇ ਵੀ ਡੰਗਰ ਲੈਣਾ ਤਸੱਲੀ ਕਰੇ ਆਪਣੀ।
ਤਸੱਲੀ ਕਰਕੇ ਆਪਣਾ ਵੇਚ ਚਾ ਕੇ ਆਪਣੀ ਸਮਝ ਨਾ ਖੜੇ, ਆਪਣੀ ਇੱਥੋਂ ਹੀ ਤਸੱਲੀ ਕਰਕੇ ਖੜੇ, ਦੁੱਧ ਪੂਰਾ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ।
ਹਾਂ, ਅਸੀਂ ਕੀਤੀ ਆਪਣੀ ਕਰ ਲਏ ਆ ਕੇ ਕੋਈ। ਮੁੜ ਕੇ ਭਾਜੀ ਤੁਹਾਨੂੰ ਕੋਈ ਕਵੇ, ਤੁਸੀਂ ਤੇ ਹੁਣ ਆਏ ਜੀ, ਤੇ ਮੁੜ ਕੇ ਤੁਹਾਨੂੰ ਕੋਈ ਫੋਨ ਕਰੇ ਵੀ ਨਹੀਂ ਦੁੱਧ ਨਹੀਂ ਹੈਗਾ।
ਹਾਂਜੀ ਹਾਂਜੀ
ਅਸੀਂ ਤੇ ਮੰਨ ਲਓ ਕੱਲ੍ਹ ਪਰਸੋਂ ਸਾਂਭਣ ਡਏ, ਸਾਨੂੰ ਤੇ ਪਤਾ ਹੈਗਾ, ਤੇ ਜਾ ਕੇ ਘਟਾ ਵੀ ਸਕਦੀਆਂ ਤੇ ਵਧਾ ਵੀ ਸਕਦੀਆਂ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਇੱਥੋਂ ਤਸੱਲੀ ਕਰ ਲੈ ਜਿੰਨੇ ਖੜਨਾ।